ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬੀ ਹੋਮ ਟੀਵੀ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਕਰਦ ਤੇ ਕੈਂਚੀ ਨੂੰ ਤਿੱਖੀ ਕਰਕੇ ਦੱਸਾਂਗੇ ਤੇ ਦੇਖੋ ਇਹਦੇ ਤੇ ਕਿੰਨਾ ਜੰਗਾਲ ਲੱਗੇਗਾ। ਕੈਂਚੀ ਤੇ ਕਰਦ ਨੂੰ ਸਾਫ਼ ਕਰਕੇ ਦੱਸਾਂਗੇ, ਇਹਦੇ ਤੇ ਲੱਗਿਆ ਹੋਇਆ ਸਾਰਾ ਜੰਗਾਲ ਲਾਹ ਕੇ ਦੱਸਾਂਗੇ। ਜਦੋਂ ਅਸੀਂ ਇਸ ਦੀ ਵਰਤੋਂ ਘੱਟ ਕਰਨੇ ਆ ਤੇ ਪਈਆਂ ਪਈਆਂ ਨੂੰ ਹੀ ਜੰਗਾਲ ਲੱਗ ਜਾਂਦਾ ਆ, ਤੇ ਜੇ ਅਸੀਂ ਇਸ ਦੀ ਵਰਤੋਂ ਜ਼ਿਆਦਾ ਕਰਾਂਗੇ ਤਾਂ ਇਹਨੂੰ ਜੰਗਾਲ ਨਹੀਂ ਲੱਗਦਾ। ਇਸ ਕਰਦ ਨੂੰ ਮੈਂ ਦੋ ਮਹੀਨੇ ਹੋਇਆ ਇਸ ਨੂੰ ਵਰਤ ਕੇ ਨਹੀਂ ਦੇਖਿਆ ਤੇ ਦੇਖੋ ਮੇਰੀ ਕਰਦ। ਤਾਂ ਅੱਜ ਤੁਹਾਨੂੰ ਬਿਲਕੁਲ ਹੀ ਸਿੰਪਲ ਤੇ ਸੌਖੇ ਤਰੀਕੇ ਨਾਲ ਇਸ ਨੂੰ ਸਾਫ਼ ਕਰਕੇ ਦੱਸਾਂਗੇ, ਘਰ ਵਿੱਚ ਪਈਆਂ ਦੋ ਚੀਜ਼ਾਂ ਨਾਲ। ਉਹ ਦੋ ਚੀਜ਼ਾਂ ਹਰ ਘਰ ਵਿੱਚ ਹੁੰਦੀਆਂ ਨੇ। ਇਹ ਦੋ ਚੀਜ਼ਾਂ ਨਾਲ ਹੀ ਸਾਫ਼ ਹੋ ਜਾਏਗੀ। ਤੁਹਾਨੂੰ ਇਸ ਨੂੰ ਬਾਹਰ ਜਾ ਕੇ ਤਿੱਖੀ ਕਰਾਉਣ ਦੀ ਜ਼ਰੂਰਤ ਵੀ ਨਹੀਂ ਪਏਗੀ, ਤੁਸੀਂ ਇਸ ਨੂੰ ਘਰ ਵਿੱਚ ਹੀ ਤਿੱਖੀ ਕਰ ਸਕਦੇ ਹੋ। ਤੇ ਅੱਜ ਮੈਂ ਤੁਹਾਨੂੰ ਇਹਦਾ ਇੱਕ ਤਾਂ ਜੰਗਾਲ ਲਾਹ ਕੇ ਦੱਸਾਂਗੀ ਤੇ ਇੱਕ ਇਸ ਨੂੰ ਤਿੱਖੀ ਕਰਕੇ ਦੱਸਾਂਗੀ। ਤੁਸੀਂ ਵੀਡੀਓ 'ਚ ਪੂਰਾ ਬਣੇ ਰਹੋ। ਪਹਿਲੀ ਚੀਜ਼ ਲੈਣੀ ਆ ਕੋਲਗੇਟ। ਕੋਲਗੇਟ ਨੂੰ ਅਸੀਂ ਕੈਂਚੀ ਉੱਪਰ ਲਾ ਦਾਂਗੇ, ਇਹਨੂੰ ਉਂਗਲੀਆਂ ਨਾਲ ਚੰਗੀ ਤਰ੍ਹਾਂ ਲਾ ਦੇਣਾ ਆ। ਜਿੱਥੇ ਜਿੱਥੇ ਜੰਗਾਲ ਲੱਗਾ ਉੱਥੇ ਉੱਥੇ ਸਾਰੇ ਹੀ ਕੋਲਗੇਟ ਅਸੀਂ ਲਗਾ ਦੇਵਾਂਗੇ। ਲਗਾਉਣ ਤੋਂ ਬਾਅਦ ਇਸ ਨੂੰ ਇੱਕ ਮਿੰਟ ਲਈ ਸਾਈਡ 'ਤੇ ਰੱਖ ਦੇਵਾਂਗੇ। ਜਦੋਂ ਇੱਕ ਮਿੰਟ ਹੋ ਜਾਏਗਾ, ਫਿਰ ਹੀ ਇਸ ਨੂੰ ਅਸੀਂ ਸਾਫ਼ ਕਰਕੇ ਦੱਸਾਂਗੇ। ਤਾਂ ਹੁਣ ਅਸੀਂ ਕਰਦ ਨੂੰ ਵੀ ਕੋਲਗੇਟ ਲਗਾ ਲੈਂਦੇ ਹਾਂ। ਕੋਲਗੇਟ ਨਾਲ ਸਾਰਾ ਹੀ ਜੰਗਾਲ ਲੱਥ ਜਾਂਦਾ ਆ ਅਤੇ ਜਲਦੀ ਸਾਫ਼ ਹੋ ਜਾਂਦੀ ਹੈ, ਮਿਹਨਤ ਨਹੀਂ ਜ਼ਿਆਦਾ ਲੱਗਦੀ। ਕਰਦ ਨੂੰ ਵੀ ਕੋਲਗੇਟ ਲਾ ਕੇ ਇੱਕ ਮਿੰਟ ਲਈ ਰੱਖ ਦੇਵਾਂਗੇ। ਹੁਣ ਅਸੀਂ ਲੈਣਾ ਰਿੰਗ ਮਾਰ ਸਕਰਬ ਪੇਪਰ ਵਾਲਾ। ਇਸ ਨਾਲ ਹੁਣ ਅਸੀਂ ਕਰਦ ਨੂੰ ਸਾਫ਼ ਕਰਾਂਗੇ ਅਤੇ ਹੌਲੀ ਹੌਲੀ ਰਗੜਾਂਗੇ। ਇਹਦੇ ਨਾਲ ਸਾਰਾ ਹੀ ਕਰਦ ਤੋਂ ਜੰਗਾਲ ਲੱਥ ਜਾਏਗਾ ਅਤੇ ਦੂਜੀ ਕਰਦ ਵੀ ਤਿੱਖੀ ਹੋ ਜਾਏਗੀ। ਇਸ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਅਤੇ ਤੁਸੀਂ ਦੇਖਦੇ ਪਏ ਹੀ ਉਹ ਕਰਦ ਸਾਫ਼ ਹੋਣ ਲੱਗ ਪਈ ਆ। ਇੱਕ ਕੱਪੜਾ ਲਵਾਂਗੇ ਤੇ ਉਹਦੇ ਨਾਲ ਅਸੀਂ ਹੁਣ ਇਸ ਨੂੰ ਸਾਫ਼ ਕਰਾਂਗੇ। ਕੋਲ ਇਹ ਦੇਖੋ, ਕੱਪੜੇ ਦੇ ਨਾਲ ਕਿੰਨਾ ਗੰਦਗੀ ਲੱਥੀ ਆ। ਹੁਣ ਇੱਕ ਹੋਰ ਸਕਰਬ ਲੈ ਕੇ ਤੇ ਉਸ ਨਾਲ ਕਰਦ ਨੂੰ ਸਾਫ਼ ਕਰਾਂਗੇ। ਰਿੰਗ ਮਾਰ ਨਾਲ ਸਾਰੀ ਕਰਦ ਨੂੰ ਹੁਣ ਅਸੀਂ ਸਾਫ਼ ਕਰ ਲਾਂਗੇ ਹੌਲੀ ਹੌਲੀ। ਇਹਦੇ ਨਾਲ ਸਾਡੀ ਕਰਦ ਵੀ ਤਿੱਖੀ ਹੋ ਜਾਏਗੀ, ਸਾਨੂੰ ਦੁਬਾਰਾ ਕਰਦ ਨੂੰ ਤਿੱਖੀ ਕਰਨ ਦੀ ਜ਼ਰੂਰਤ ਨਹੀਂ ਪੈਣੀ। ਇਹ ਦੇਖੋ, ਸਾਡੀ ਕਰਦ ਕਿੰਨੀ ਵਧੀਆ ਸਾਫ਼ ਹੋ ਗਈ ਆ।
ਹੁਣ ਅਸੀਂ ਕੈਂਚੀ ਨੂੰ ਵੀ ਇਸੇ ਤਰ੍ਹਾਂ ਸਾਫ਼ ਕਰਾਂਗੇ ਰਿੰਗ ਮਾਰਨਾ। ਦੇਖੋ, ਕੈਂਚੀ ਨਾਲੋਂ ਕਿੰਨਾ ਜੰਗਾਲ ਲੱਥਿਆ। ਹੁਣ ਅਸੀਂ ਇੱਕ ਕੱਪੜਾ ਲਵਾਂਗੇ ਤੇ ਉਹਦੇ ਨਾਲ ਕੈਂਚੀ ਨੂੰ ਸਾਫ਼ ਕਰਾਂਗੇ। ਤੁਸੀਂ ਦੇਖਦੇ ਪਏ ਹੀ ਹੋ ਕੱਪੜਾ ਕਿੰਨਾ ਗੰਦਾ ਹੋ ਗਿਆ। ਹੁਣ ਫਿਰ ਸਿੰਪਲ ਸਕਰੈਬ ਨਾਲ ਕੈਂਚੀ ਨੂੰ ਸਾਫ਼ ਕਰਾਂਗੇ। ਹੁਣ ਅਸੀਂ ਲੈਣਾ ਗਿੱਲਾ ਕੱਪੜਾ ਕਰ ਲੈਣਾ ਤੇ ਉਹਦੇ ਨਾਲ ਕੈਂਚੀ ਤੇ ਕਰਦ ਨੂੰ ਸਾਫ਼ ਕਰ ਲਾਂਗੇ, ਤਾਂ ਜੋ ਸਾਰੀ ਗੰਦਗੀ ਕਰਦ ਤੇ ਕੈਂਚੀ ਨਾਲੋਂ ਲੱਥ ਜਾਵੇ। ਸਿੰਪਲ ਸਕਰੈਬ ਲੈ ਕੇ ਕੈਂਚੀ ਨੂੰ ਇੱਕ ਵਾਰ ਫੇਰ ਸਾਫ਼ ਕਰ ਲਾਂਗੇ, ਕਿਉਂਕਿ ਕੈਂਚੀ ਨੂੰ ਪਾਣੀ ਲੱਗੇ ਦਾ ਤੇ ਇਸ ਕਰਕੇ ਇਹਦੇ ਨਾਲ ਸਾਰਾ ਹੁਣ ਪਾਣੀ ਲੱਗੇ ਦਾ ਸਾਫ਼ ਕਰਾਂਗੇ। ਦੇਖੋ, ਕੈਂਚੀ ਵੀ ਕਿੰਨੀ ਵਧੀਆ ਸਾਫ਼ ਹੋ ਗਈ ਆ। ਤੁਸੀਂ ਵੀ ਇਸ ਤਰੀਕੇ ਨਾਲ ਕੈਂਚੀ ਨੂੰ ਸਾਫ਼ ਕਰ ਸਕਦੇ ਹੋ। ਤੁਹਾਨੂੰ ਬਾਹਰੋਂ ਕੈਂਚੀ ਨੂੰ ਸਾਫ਼ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਪੈਣੀ। ਹੁਣ ਅਸੀਂ ਤੁਹਾਨੂੰ ਕੈਂਚੀ ਨਾਲ ਕੱਪੜਾ ਵੀ ਕੱਟ ਕੇ ਦੱਸਣੇ ਆ। ਦੇਖੋ, ਸਾਡੀ ਕੈਂਚੀ ਕਿੰਨੀ ਤਿੱਖੀ ਹੋ ਗਈ ਆ। ਪਹਿਲੇ ਮੇਰੀ ਕੈਂਚੀ ਕੱਪੜਾ ਕੱਟਣ ਵੇਲੇ ਰੁਕਦੀ ਸੀ, ਹੁਣ ਬਿਲਕੁਲ ਵੀ ਕੈਂਚੀ ਨਹੀਂ ਰੁਕਦੀ ਪਈ। ਜੇ ਤੁਸੀਂ ਕੈਂਚੀ ਨੂੰ ਹੋਰ ਤਿੱਖੀ ਕਰਨਾ ਚਾਹੁੰਦੇ ਹੋ ਤਾਂ ਵੇਸਟ ਮੈਡੀਸਨ ਦੇ ਰੈਪਰ ਕੈਂਚੀ ਨਾਲ ਕੱਟੋ, ਤੁਹਾਡੀ ਕੈਂਚੀ ਹੋਰ ਤਿੱਖੀ ਹੋ ਜਾਏਗੀ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। Thank you for watching my video. Bye bye.